ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ।
ਮਾਨਸ ਭਰਿਆ ਆਨੇ ਕਾਹਦਾ ਆਨੇ ਮਾਨਸ ਭਰਿਆ, ਜਾਂ ਮਾਨਸ ਆਇਆ ਭਰਿਆ ਚ ਕੀ ਸੀ? ਭਰਮ ਭਰਿਆ ਹੋਇਆ ਸੀ। ਭਰਿਆ ਆਨਿਆ ਮਾਨਸ ਭਰਿਆ ਆਏ, ਭਰਿਆ ਹੈ ਭਰਮ ਦਾ ਭਰਿਆ ਹੈ। ਹਉਮੈ ਮੋਹ ਭਰਮ ਪੈ ਪਾਰ।
ਅੱਛਾ ਜੀ,
ਜਿਤ ਪੀਤੇ ਮਤ ਦੂਰ ਹੋਏ। ਜਿਹੜੀ ਵੀ ਕੰਨਾਂ ਤੇ ਇਹਨੂੰ ਗੱਲ ਸੁਣਨੀ ਹੈ, ਉਹ ਨਾਮ ਅੰਮ੍ਰਿਤ ਪੀਣਾ, ਅੰਮ੍ਰਿਤ ਹੈ ਉਹ ਗਿਆਨ ਅੰਮ੍ਰਿਤ। ਇਹਨੂੰ ਗਿਆਨ ਹੁਣ ਕਿਹੋ ਜਿਹਾ ਮਿਲਣਾ, ਕਿਹੋ ਜਿਹਾ ਗਿਆਨ ਇਹਦੇ ਅੰਦਰ ਚਲਾ ਜਾਣਾ ਕੰਨਾਂ ਤੇ ਉਹਦੇ ਤੇ ਡਿਪੈਂਡ ਕਰਦੀ। ਪਰ ਜਿਹੜੇ ਗਿਆਨ ਨਾਲ ਵਿਰਲ ਪਵੇ ਵਿੱਚ ਆਏ ਤੇਰੇ, ਮਤ ਦੂਰ ਹੋਵੇ ਤੇਰੀ, ਮਤ ਘਟੇ, ਅੱਗੇ ਨੂੰ ਵੀ ਬੁੱਧ ਬਲੀਨ ਹੋਵੇ। ਤੇਰੇ ਅੰਦਰ ਚਿੱਤਰ ਮਨ ਦੇ ਵਿੱਚ ਵੱਲ ਹੋਰ ਵਧੇ, ਉਹ ਦੁਰਮਤ ਮੰਦ ਨਹੀਂ ਪੀਦੀ ਹੁੰਦੀ।
ਅੱਛਾ।
ਉਹ ਦੁਰਮਤ ਹੁੰਦੀ ਹੈ, ਦੂਰ ਕਰਦੀ ਹੈ ਤੈਨੂੰ ਆਪਣੇ ਮੋੜ ਨੂੰ। ਇਹਨਾਂ ਨੇ ਹੱਥ ਬਣਾਤਾ ਨਾ ਸ਼ਰਾਬ। ਸ਼ਰਾਬ ਦਾ ਇਹਦੇ ਨਾਲ ਕੀ ਮਤਲਬ ਹੈ ਬਈ?
ਭਰਿਆ ਨੂੰ ਕਹਿੰਦੇ ਆ ਲਿਬੜਿਆ ਹੋਇਆ, ਸ਼ਰਾਬ ਆਦਿਕ ਦੀ ਭੈੜੀ ਵਾਦੀ ਵਿੱਚ। ਪਰ ਇਹ ਹਰੇਕ ਬੰਦਾ ਤਾਂ ਸ਼ਰਾਬ ਨਹੀਂ ਪੀਂਦਾ ਨਾ ਜੀ,
ਹਰੇਕ ਦੇ ਸ਼ਰਾਬ ਹੀ ਨਹੀਂ ਪੀਂਦਾ।
ਇਹ ਤਾਂ ਮਾਨਸ ਭਰਿਆ ਆਣਿਆ ਹੈਗਾ।
ਮਾਨਸ ਦੀ ਗੱਲ ਹੈ ਸਰ। ਨਾਲੇ ਬੱਚਾ ਜਦ ਜੰਮੇ ਸ਼ਰਾਬ ਪੀਂਦਾ ਸੀ ਉਹ, ਜੇ ਬੱਚਾ ਪੈਦਾ ਹੋਇਆ ਉਦੋਂ ਦੀ ਗੱਲ ਹੈ। ਭਰਮ ਤਾਂ ਉਹਦੇ ਵਿੱਚ ਉਦੋਂ ਵੀ ਹੈ, ਭਰਮ ਨੇ ਭੂਲਾ ਲੈ ਦੇ ਹਿਸਾਬੇ।
ਠੀਕ ਹੈ। ਨਾਲੇ ਉਹ ਇੱਕ ਗੱਲ ਇਸ ਤਰ੍ਹਾਂ ਨਾ ਜੀ, ਅਗਲੀ ਜੇ ਪੰਕਤੀ ਆਪਾਂ ਪੜ੍ਹੀਏ, ਜਿਤ ਪੀਤੈ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ। ਪਰ ਉਹ ਜੜ ਸਰੀਰ ਦੀ ਗੱਲ ਸੋਚਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਪੰਕਤੀਆਂ ਜੋ ਹੈ ਉਹ ਚੇਤਨ ਸਰੀਰ ਦੀ ਗੱਲ ਹੈ।
ਫਿਰ ਤਾਂ ਚੇਤਨ ਸਰੀਰ ਦੀ ਗੱਲ ਹੈ, ਜਲ ਦੇ ਨਾਲ ਇਹਦਾ ਤਲ ਕੇ ਕੋਈ ਨਹੀਂ ਹੈ। ਬਲ ਕਿਹਦੇ ਵਿੱਚ ਪੈਣੀ ਆ ਕੇ? ਚੇਤਨ ਮਨ ਚ ਬਲ ਪੈਣੀ। ਬਲ ਦੋਜ ਪਈ ਹੋਈ ਪਹਿਲਾਂ ਹੀ ਹੈ, ਵਿੱਚ ਪਈ ਹੋਈ ਹੈ, ਤੇਲ ਪਈ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਦਾਲ ਹੋਈ ਹੋਈ ਹੈ, ਤੇਲ ਪਈ ਹੋਈ ਹੈ, ਦੁੱਤੇ ਦਾ ਤੇਲ ਕੁਛ ਧਿਆਨ ਤੇਲ ਵਧੇ ਨਾ ਤੇਲ ਘਟੇ।
ਠੀਕ ਹੈ ਜੀ। ਭਰਮ।
ਜਿਹੜਾ ਗਿਆਨ ਤੁਹਾਨੂੰ ਕੋਈ ਸੁਣਾਉਂਦਾ ਉਹਦੇ ਨਾਲ ਤੇਲ ਤੁਹਾਡੀ ਘਟੇ, ਏਕਤਾ ਹੋਵੇ, ਏਕਤਾ ਭੰਗ ਨਾ ਹੋਵੇ। ਗੱਲ ਇਹ ਹੈ।
ਅੱਛਾ, ਪਹਿਲਾਂ ਜਦੋਂ ਆਣਿਆ ਲਿਖਿਆ ਇਹਦਾ ਭਾਵ ਹੈ ਕਿ ਇਸ ਤੋਂ ਪਹਿਲੇ ਜਨਮਾਂ 'ਚ ਵੀ ਇਹ ਭਰਮ ਦਾ ਹੀ ਭਰਿਆ ਆਇਆ ਸੀ ਤੇ ਹੁਣ ਵੀ ਭਰਮ ਦਾ ਹੀ ਭਰਿਆ ਹੈ ਜੀ।
ਭਾਵੇਂ ਭੂਲਾ ਕਹਿੰਦੇ ਹਿਸਾਬ ਹੈ,
ਜੇ ਮਨੁੱਖਾ ਜੋਨੀ ਤੋਂ ਪਹਿਲਾਂ ਵੀ ਇਹ ਭਰਮ ਕਰਕੇ ਆਇਆ ਸੀ ਤੇ ਹੁਣ ਮਨੁੱਖਾ ਜੋਨੀ 'ਚ ਵੀ ਹੁਣ ਇਹ ਭਰਮ ਹੀ ਹੈ ਇਹਨੂੰ ਅਜੇ
ਜਦੋਂ ਭਰਮ ਤੋਂ ਮਿਲਦੀ ਹੈ ਗੁਰਮਤਿ, ਕਰਮ ਤੋਂ ਨਹੀਂ ਮਿਲਦੀ। ਕਰਮ ਤਾਂ ਸਰੀਰ ਮਿਲੂ ਤਾਂ ਕਰੂਗਾ, ਤੇ ਕਰਮ ਤਾਂ ਕਰੇ ਨਹੀਂ ਸਕਦਾ। ਕਰਮ ਤਾਂ ਇਹਦਾ ਸੋਚਣਾ ਹੀ ਕਰਮ, ਲੋਕ ਕੀ ਅਸਲ ਮਨ ਕੀ ਆ। ਇੱਕ ਕੋਈ ਫਰਕ ਹਿੰਦੂ ਮੱਤ ਦਾ ਸਿੱਖ ਮੱਤ ਦਾ ਜਿਹੜਾ ਖਤਮ ਕਰਤਾ ਇਹਨਾਂ ਨੇ। ਟੀਕਾਕਾਰਾਂ ਨੂੰ ਵੀ ਨਹੀਂ ਸਮਝ ਆਈ, ਸਾਹਿਬ ਸਾਹਿਬ ਨੂੰ ਵੀ ਨਹੀਂ ਸਮਝ ਆਈ ਇਹ ਗੱਲ।
ਹਾਂਜੀ, ਇੱਧਰੋਂ ਉੱਧਰੋਂ ਸੋਚ ਕੇ ਸੋਚਿਆ ਵੀ ਭਰਿਆ ਦਾ ਭਾਵ ਹੁੰਦਾ ਹੈਗਾ ਲਿਬੜਿਆ ਹੋਇਆ।
ਮੈਂ ਦੋਵੇਂ ਟੀਕੇ ਪੜ੍ਹੇ ਨੇ ਬਰੀਕੀ ਨਾਲ। ਕਿਤੇ ਕਿਤੇ ਸਿਆਰੀ ਸੂਰੀ ਆ ਔਂਕਰ ਦਾ ਕਿਤੇ ਕਿਤੇ ਉਹਨੇ ਟਿੱਪਣੀ ਕੀਤੀ ਹੈ,
ਠੀਕ ਹੈ। ਜਿਤ ਪੀਤੈ ਮਤ ਦੂਰ ਹੋਏ, ਭਾਵ ਸੀ ਕਿ ਜਿਹੜੀ ਦੁਰਮਤ ਆਪਾਂ ਲਈ ਹੋਈ ਹੈ ਉਹਦੇ ਕਰਕੇ ਵਰਲ ਪਈ ਹੈ।
ਦੇਖੋ ਕਿੰਨੇ ਕਿਸਮ ਦੀਆਂ ਮੱਤਾਂ ਨੇ ਸੰਸਾਰ, ਇੱਕ ਮੱਤ ਤਾਂ ਹੈ ਨਹੀਂ। ਜਿਹੜੀ ਮੱਤ ਤੁਸੀਂ ਮਰਜ਼ੀ ਲੈ ਲਓ, ਉਹਦੇ ਵਿੱਚੋਂ ਜੋ ਤੁਹਾਨੂੰ ਦਿੱਤਾ ਹੈ ਔਰ ਉਹ ਤੁਸੀਂ ਪੀਤਾ ਹੈ, ਇਹ ਕੰਨਾਂ ਨਾਲ ਪੀ ਹੁੰਦਾ।
ਹਾਂਜੀ,
ਹੁਣ ਹਿਰਦੇ ਵਿੱਚ ਜਾਣੀ ਹੈ ਜਿਹੜੀ ਕੰਨਾਂ ਨਾਲ ਪੀ ਹੁੰਦੀ ਹੈ, ਉਹ ਨਾਲ ਨਹੀਂ, ਮੂੰਹ ਨਾਲ ਪੀਤੀ ਤਾਂ ਬਿਹਤਰ ਜਾਊਗੀ। ਉਹ ਸਰੀਰ ਬਾਹਰਲੇ ਦੀ ਗੱਲ ਹੈ। ਆਇਆ ਸੁਣ ਪੜਨ ਕੋ ਬਾਣੀ, ਸੁਣਨਾ ਕੰਨਾਂ ਨਾਲ ਹੈ, ਪੜ੍ਹਨਾ ਅੱਖਾਂ ਨਾਲ। ਕੋਈ ਵੀ ਮਤ ਹੋਵੇ, ਕੋਈ ਵੀ ਉਪਦੇਸ਼ ਹੋਵੇ, ਜਿਹਦੇ ਨਾਲ ਵਰਲ ਪਵੇ ਨਾ ਵਿੱਚ, ਵਿੱਥ ਪਵੇ, ਜੇ ਤਰ ਮਨ ਦੂਰ ਹੋ, ਉਹ ਦੁਰਮਤ ਹੈ ਉਹਦੀ ਪੀਣੀ ਚਾਹੀਦੀ। ਜਿਤ ਪੀਤੇ ਮਤ ਦੂਰ ਹੋਏ, ਮਤ ਆਪੇ ਦੂਰ ਹੋ ਜਾਣੀ ਹੈ। ਚਿੱਤ ਕੋਲ ਮਤ ਹੈ, ਮਨ ਕੋਲ ਤਾਂ ਮਨ ਤਾਂ ਮੂਰਖ ਹੈ। ਜਦ ਮੂਰਖ ਅਗਲ ਮਨ ਤੋਂ ਜਿੰਨਾ ਦੂਰ ਹੋਊ ਓਨਾ ਮੂਰਖ ਬਣ ਜਾਊਗਾ।
ਠੀਕ ਹੈ ਜੀ। ਇਹ ਭਰਿਆ ਅੱਖਰ ਤੋਂ ਇਹਨਾਂ ਨੂੰ ਟਪਲਾ ਖਾਧਾ, ਪਰ ਭਰਿਆ ਅੱਖਰ ਗੁਰਬਾਣੀ 'ਚ ਜਿੱਥੇ ਵੀ ਆਉਂਦਾ ਹੈ ਉਹ ਤਾਂ ਵੀ ਇਹ ਉੱਪਰ ਤੱਕ ਭਰਿਆ ਹੋਇਆ, ਕਾਮ ਕ੍ਰੋਧ ਨਗਰ ਬਹੁ ਭਰਿਆ। ਇਸ ਤਰ੍ਹਾਂ ਹੀ ਅੰਤਰ ਕਮਲ ਪ੍ਰਗਾਸ ਅੰਮ੍ਰਿਤ ਭਰਿਆ ਅਗਾਏ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ।
ਦੇਖੋ ਜਿੰਨੀ ਤਾਂ ਸਾਡੇ ਕੋਲ ਗਿਆਨ ਹੈ, ਉਹਦੀ ਜਗ੍ਹਾ ਤਾਂ ਚਾਨਣ ਹੈ ਜੋ ਭਰਿਆ ਹੋਇਆ।
ਹਾਂਜੀ,
ਸਪੇਸ ਕਿੰਨੀ ਹੈ? ਜਿੰਨੀ ਧਾਰ ਉੱਪਰ ਆਕਾਸ਼ ਹੈ, ਭਰਦਾ ਸਾਡਾ ਹੈ। ਬਾਕੀ ਭਰਮ ਨਾਲ ਫੁੱਲ ਹੈ, ਭਰਮ ਜਾਂ ਜ਼ਿਆਦਾ ਹੈ ਭਰਿਆ ਤਾਂ ਭਰਮ ਨਾਲ ਹੋਇਆ।
ਆਪਣਾ ਪਰਾਇਆ ਨਾ ਪਛਾਣਈ, ਖਸਮੋ ਧੱਕੇ ਖਾਏ।
ਆਪਣਾ ਪਰਾਇਆ ਕੌਣ ਪਛਾਣਦਾ? ਸ਼ਰਾਬੀ ਨੂੰ ਕਹਿੰਦੇ ਨੇ ਆਪਣਾ ਪਛਾਣਨਾ ਗਲਤ ਗੱਲ ਹੈ, ਬਿਲਕੁਲ ਇਹ ਗਲਤ ਹੈ। ਆਪਣਾ ਪਰਾਇਆ ਅਸੀਂ ਪਛਾਣਦੇ ਹਾਂ, ਪਰ ਕੀ ਕੋ ਆਪਣੀ ਕਹੇ ਆਪਣੋ ਨਹੀਂ ਭਾਇਆ। ਆਪਣੇ ਕੌਣ ਨੇ?
ਠੀਕ ਹੈ,
ਸਾਰੇ ਹੀ ਆਪਣੇ ਨੇ, ਬਗਾਨਾ ਹੈ ਨਹੀਂ ਕੋਈ, ਨਾ ਕੋਈ ਬੈਰੀ ਰਹੇ ਬਗਾਨਾ। ਪਰਾਇਆ ਕੀ ਹੈ? ਆ ਮਾਇਆ ਸਾਰੀ ਪਰਾਈ ਹੈ। ਆ ਦੇਹੀ, ਆ ਜਿਹੜੀ ਦੇਹੀ ਹੈ ਨਾ ਤੇਰੀ ਦੇਹੀ ਬਾਹਰਲੀ ਪੰਜ ਤੱਤਾਂ ਦੀ, ਇਹ ਵੀ ਪਰਾਈ ਹੈ। ਇਹਨੂੰ ਕਹਿੰਦੇ ਆਪਣੀ, ਆਪਣੇ ਬੱਚਿਆਂ ਨੂੰ ਕਹਿੰਦੇ ਆਪਣੇ ਨੂੰ, ਇਹਨੂੰ ਕਹਿੰਦੇ ਪਰਾਏ ਨੇ। ਆਪਣੇ ਭਰਾ ਦੀ ਪਛਾਣ ਹੋ ਗਈ ਫਿਰ ਇਹਨੂੰ ਜੋਤ ਕਰਕੇ ਤਾਂ ਸਾਰੇ ਆਪਣੇ ਨੇ। ਉਹ ਇਹਨੂੰ ਜੋਤ ਦੇ ਲੈਵਲ ਤੇ ਪਛਾਣ ਰੱਖਣੀ ਚਾਹੀਦੀ ਸੀ, ਜਾਤ ਦੇ ਲੈਵਲ ਤੇ ਪਛਾਣ ਬੰਦੀ ਬੈਠਾ ਹੈ। ਜਾਤ ਦੇ ਲੈਵਲ ਤੇ ਪਛਾਣ ਜਾਂ ਬੰਦੀ ਬੈਠਾ ਹੋਏਗਾ, ਆਪਣੇ ਭਰਾ ਦੇ ਪਰਾਏ ਦੀ ਪਛਾਣ ਕਿਵੇਂ ਰਹੇਗੀ ਤੈਨੂੰ? ਫਿਰ ਫਿਰ ਤਾਂ ਬੈਰੀ ਬਗਾਨਾ ਵੀ ਰਹਿ ਗਿਆ ਭਾਈ ਤੇਰਾ, ਤੇਰ ਵੇਰ ਵੀ ਰਹਿ ਗਈ, ਹੋ ਮੈਂ ਵੀ ਰਹਿ ਗਈ, ਸਭ ਕੁਛ ਹੈ ਆਪਣੇ ਪਰਾਏ ਦੀ ਪਛਾਣ ਦੀ। ਜੇ ਜੋਤ ਦੇ ਲੈਵਲ ਤੇ ਤੂੰ ਪਛਾਣ ਕਰਦਾ, ਫਿਰ ਸਾਰੇ ਆਪਣੇ ਹੀ ਨੇ, ਪਰਾਇਆ ਨਹੀਂ ਹੈ ਕੋਈ।
ਠੀਕ ਹੈ ਜੀ,
ਜੇ ਆਪਣੇ ਤੇ ਵਿਹਾਰ ਵੀ ਸਾਰਿਆਂ ਨੂੰ ਆਪਣੇ ਵਰਗਾ ਹੀ ਕਰਦਾ, ਤੇ ਪ੍ਰੇਮ ਵੀ ਆਪਣੇ ਵਰਗਾ ਹੀ ਕਰਦਾ। ਉਹ ਗੁਰਦੁਆਰੇ ਇਹੀ ਗੱਲ ਸਿਖਾਈ ਸੀ ਦੇਖ ਦੇਖ ਕੇ, ਕੋਈ ਆਜ ਮੈਂ ਕੋਈ ਅਰੇ ਆਪਣੇ ਪਰਾਇਆ ਕੋਈ ਨਹੀਂ।
ਠੀਕ ਹੈ ਜੀ। ਹਾਂ, ਖਸਮੋ ਧੱਕੇ ਖਾਏ।
ਖਸਮੋਂ ਧੱਕੇ ਖਾਣੇ ਨੇ ਭਾਈ, ਜਦ ਆਪਣਾ ਪਰਾਇਆ ਦੀ ਪਛਾਣ ਲਈ, ਉਹਨੇ ਆਪਣੇ ਪਰਾਏ ਦੀ ਪਛਾਣ ਉਹਦੇ ਜੀਵ ਨੇ ਸਾਰੇ, ਉਹਦੇ ਜੀਵਾਂ ਨੂੰ ਤਾਂ ਮੰਨਿਆ ਨਹੀਂ। ਤੂੰ ਆਪ ਕੱਲਾ ਬਣ ਗਿਆ, ਤੂੰ ਦੇਹ ਦੇ ਉੱਤੇ ਜਾ ਕੇ ਪਛਾਣ ਰੱਖ ਲਈ। ਉੱਥੇ ਧੱਕੇ ਹੀ ਗੱਲ ਨਹੀਂ, ਹੋਰ ਕੀ ਹੋਊਗਾ? ਨਿਰਾਦਰੀ ਹੋਣੀ ਉੱਥੇ, ਆਦਰ ਤਾਂ ਹੋਣਾ ਨਹੀਂ।
ਠੀਕ ਹੈ ਜੀ। ਕਹਿਣ ਦਾ ਭਾਵ ਹੈ ਕਿ ਚੇਤਨ ਵਸਤੂ ਤੋਂ ਧਿਆਨ ਹਟ ਕੇ ਜੜ 'ਚ ਚਲੇ ਗਿਆ ਹੈ ਜੀ, ਇਹ ਨਹੀਂ ਪਛਾਣ ਹੋ ਰਹੀ।
ਬਾਰ ਬਾਰ ਜਦ ਤੋਂ ਚੱਕ ਕੇ ਚੇਤਨ ਤੇ ਲਿਆ ਰਹੀ ਹੈ ਗੁਰਬਾਣੀ ਧਿਆਨ।